ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। ਸੋਲ੍ਹਵੀਂ ਵਾਰ ਆਪਣੀ ਚੱਲ ਰਹੀ ਸੀ, ਜਿੰਨੀਆਂ ਦਸ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਇੱਕ ਕਵਾਓ ਪਸਾਓ ਏਕਾਰ ਨਿਰੰਕਾਰ ਆਕਾਰ ਬਣਾਇਆ। ਨਿਰੰਕਾਰ ਨੇ ਇੱਕ ਵਾਕ ਤੋਂ ਸਾਰਾ ਪਸਾਰਾ ਕਰਕੇ ਆਕਾਰ ਸੰਸਾਰ ਬਣਾ ਦਿੱਤਾ। ਤੋਲ ਅਤੋਲ ਨਾ ਤੋਲੀਐ, ਤੋਲ ਨਾ ਤੁਲਾ ਧਾਰ ਤੁਲਾਇਆ। ਪਸਾਰਾ ਤੋਲਣ ਤੋਂ ਅਤੋਲ ਹੈ, ਨਾ ਇਸ ਨੂੰ ਕੋਈ ਛੋਟੀ ਤੱਕੜੀ ਤੋਲਦੀ ਹੈ, ਨਾ ਹੀ ਵੱਡੇ ਤੱਕੜ ਤੇ ਤੋਲਿਆ ਜਾਂਦਾ ਹੈ। ਭਾਵ ਰਿਖੀ ਮੁਨੀ ਅਤੇ ਬ੍ਰਹਮਾਦਿਕਾਂ ਦੀਆਂ ਬੁੱਧੀਆਂ ਹੈਰਾਨ ਹੋ ਰਹੀਆਂ ਹਨ। ਜਿਹਾ ਕੋ ਨਾਲ ਕੁਟੰਬ ਸਾਥ ਵਰਦਾਤਾ ਬ੍ਰਹਮਾ ਭਲਨ ਸ੍ਰਿਸ਼ਟ ਗਿਆ। ਲੇਖ ਅਲੇਖ ਨਾ ਲਿਖੀਐ ਆਂਗਣਾ ਅੱਖਰ ਲੇਖ ਲਿਖਾਇਆ। ਕਾਦਰ ਦਾ ਲੇਖਾ ਅਲੇਖ ਹੈ, ਨਹੀਂ ਲਿਖਿਆ ਜਾਂਦਾ ਅੰਗਾਂ ਵਿੱਚ ਤੇ ਨਾ ਹੀ ਅੱਖਰਾਂ ਵਿੱਚ ਲਿਖ ਸਕੀਦਾ। ਮੁੱਲ ਅਮੁੱਲ ਨਾ ਮੋਲੀਐ, ਲੱਖ ਪਦਾਰਥ ਲਵੈ ਨਾ ਲਾਇਆ। ਮੁੱਲ ਤੋਂ ਅਮੁੱਲ ਹੈ, ਕੋਈ ਮੁੱਲ ਨਹੀਂ ਪਾ ਸਕਦਾ, ਕਿਉਂ ਜੋ ਲੱਖਾਂ ਪਦਾਰਥ ਇੱਕ ਆਤਮਾ ਦੇ ਬਰਾਬਰ ਨਹੀਂ ਹੋ ਸਕਦੇ। ਬੋਲ ਅਬੋਲ ਨਾ ਬੋਲੀਐ, ਸੁਣ ਸੁਣ ਆਖਣ ਆਖ ਸੁਣਾਇਆ। ਬੋਲਣ ਤੋਂ ਅਬੋਲ ਹੈ, ਭਾਵ ਬਾਣੀ ਤੋਂ ਪਰੇ ਹੈ, ਪਰ ਮਨ ਵੀ ਉੱਥੇ ਨਹੀਂ ਬੋਲ ਸਕਦਾ। ਲੋਕ ਸੁਣ ਸੁਕਣ ਅਖਾਣਾਂ ਨੂੰ ਆਖ ਕੇ ਸੁਣਾਉਂਦੇ ਹਨ। ਅਗਮ ਅਥਾਹੁ ਅਗਾਧ ਬੋਧ ਅੰਤ ਨ ਪਾਰਾਵਾਰ ਨ ਪਾਇਆ। ਆਤਮਾ ਅਗਮ ਤੇ ਅਥਾਹ ਸਮੁੰਦਰ ਹੈ, ਉਸ ਦੇ ਗਿਆਨ ਦਾ ਕਿਸੇ ਅੰਤ ਜਾਂ ਪਾਰਾਵਾਰ ਨਹੀਂ ਪਾਇਆ। ਕੁਦਰਤ ਕੀਮ ਨਾ ਜਾਣੀਐ, ਕੇਵੜ ਕਾਦਰ ਕਿਤ ਘਰ ਆਇਆ। ਉਸ ਦੀ ਕੁਦਰਤ ਦੀ ਕੀਮਤ ਨਹੀਂ ਜਾਣੀਦੀ, ਕਿੱਡਾ ਵੱਡਾ ਕਾਦਰ ਹੈ ਔਰ ਉਸ ਦਾ ਘਰ ਕਿਹੜਾ ਹੈ। ਆਪ ਹੀ ਅੱਗੇ ਉੱਤਰ ਦਿੰਦੇ ਨੇ। ਗੁਰਮੁਖ ਸੁਖ ਫਲ ਸਾਧ ਸੰਗ ਸ਼ਬਦ ਸੁਰਤ ਲਿਵ ਅਲਖ ਲਖਾਇਆ। ਗੁਰਮੁਖਾਂ ਦੀ ਸਾਧ ਸੰਗਤੀ ਸੁਖ ਫਲ ਰੂਪ ਹੋ ਕੇ ਸ਼ਬਦ ਦੀ ਸੁਰਤ ਵਿਖੇ ਲਿਵ ਲੱਗ ਲਿਵ ਦੇ ਨਾਲ ਅਲਖ ਨੂੰ ਲਿਖਾ ਦਿੰਦੇ ਹਨ। ਪਿਰਮ ਪਿਆਲਾ ਅਜਰ ਜਰਾਇਆ। ਪ੍ਰੇਮ ਦਾ ਪਿਆਲਾ ਪੀ ਕੇ ਅਜਰ ਵਸਤੂ ਨੂੰ ਜਰ ਜਾਂਦੇ ਹਨ, ਭਾਵ ਝੂਠੇ ਅਮਲੀਆਂ ਵਾਂਗੂ ਬੜਬੜ ਨਹੀਂ ਕਰਦੇ, ਸਰੂਪ ਵਿਖੇ ਮਗਨ ਰਹਿੰਦੇ ਹਨ। ਸਾਧੋ ਸ਼ਬਦੋ ਬਾਹਰਾ ਅਕਥ ਕਥਾ ਕਿਉ ਜਿਹਬਾ ਜਾਣੈ। ਸਵਾਦਾਂ ਅਰ ਬਾਣੀ ਤੋਂ ਪਰੇ ਅਕਥ ਉਸ ਦੀ ਕਥਾ ਹੈ, ਜੀਭ ਕੇਕੂ ਜਾਣ ਸਕੇ, ਕਿਉਂਕਿ ਜੋ ਆਤਮਾ ਜੀਭ ਦੇ ਦੋਹਾਂ ਵਿਸ਼ਿਆਂ ਸਵਾਦ ਤੇ ਬੋਲਣ ਤੋਂ ਪਰੇ ਹੈ। ਉਸਤਤ ਨਿੰਦਾ ਬਾਹਰਾ ਕਥਨੀ ਬਦਨੀ ਵਿੱਚ ਨਾ ਆਣੈ। ਉਸਤਤ ਅਰ ਨਿੰਦਾ ਤੋਂ ਬਾਝ ਹੈ, ਭਾਵ ਰਾਗ ਦਵੈਸ ਤੋਂ ਰਹਿਤ ਹੈ, ਕਥਾ ਤੇ ਕਵਿਸ਼ਰੀ ਵਿਖੇ ਨਹੀਂ ਆ ਸਕਦਾ। ਗੰਧ ਸਪਰਸ ਅਗੋਚਰਾ ਨਾਸ ਸਾਸ ਹੇਰਤ ਹੈਰਾਣੈ ਹੈ ਰਾਣੇ। ਸੁੰਘਣ ਅਰ ਛੂਹਣ ਤੇ ਵਿਸ਼ਿਆਂ ਤੋਂ ਅਗੋਚਰ ਹੈ, ਸਵਾਸ ਤੋਂ ਵੀ ਨਾਸ ਰਹਿਤ ਹੈ, ਭਾਵ ਪ੍ਰਾਣਾਯਾਮ ਤੋਂ ਪਰੇ ਹੈ। ਕੀ ਹੈ ਹੈਰਾਨੀ ਹੈ, ਅਚਰਜ ਹੈ ਕਿ ਕੀ ਕਿਹਾ ਜਾਵੇ। ਪ੍ਰਾਣਾਂ ਵੱਲ ਦੇਖਦੇ ਚਕਿਰਤ ਬੁੱਧੀ ਹੈਰਾਨ ਹੁੰਦੀ ਹੈ। ਵਰਨੋ ਚਿਹਨੋ ਬਾਹਰਾ ਦਿਸ਼ਟਾ ਦਿਸ਼ਟ ਨਾ ਧਿਆਨ ਧਿਆਣੈ। ਰੰਗ ਰੂਪ ਤੋਂ ਬਾਹਰ ਹੈ, ਦ੍ਰਿਸ਼ਟ ਤੋਂ ਅਦ੍ਰਿਸ਼ਟ ਹੈ, ਨਜ਼ਰ ਤੋਂ ਨਹੀਂ ਡਿੱਗ ਡਿੱਠਾ ਜਾਂਦਾ, ਧਿਆਨ ਦੇ ਧੱਕੇ ਵਿੱਚ ਨਹੀਂ ਆਉਂਦਾ। ਨਿਰਾਲੰਬ ਅਵਲੰਬ ਵਿਣ ਧਰਤ ਅਗਾਸ ਨਿਵਾਸ ਵਿਡਾਣੈ।
ਨਿਰਾਸਰਾ ਹੋ ਕੇ ਧਰਤੀ ਵਿਖੇ ਅਰ ਆਸਰੇ ਬਿਨ ਬਿਠਾ ਆਕਾਸ਼ ਵਿਖੇ ਨਿਰੰਤਰ ਵਾਸਾ ਕਰ ਰਿਹਾ ਹੈ। ਇਹ ਅਚਰਜ ਗੱਲ ਹੈ ਜੇ ਕਹੀਏ ਕਿ ਉਸ ਦਾ ਸੱਚਾ ਦੇਸ਼ ਕਿਹੜਾ ਹੈ। ਸਾਧ ਸੰਗਤ ਸੱਚ ਖੰਡ ਹੈ, ਨਿਰੰਕਾਰ ਗੁਰ ਸ਼ਬਦ ਸਿਆਣੈ। ਸਾਧ ਸੰਗਤ ਹੀ ਉਸ ਦਾ ਸੱਚਖੰਡ ਹੈ, ਕਿਉਂਕਿ ਜੋ ਨਿਰੰਕਾਰ ਗੁਰੂ ਦੇ ਸ਼ਬਦ ਕਰਕੇ ਸਿਆਣੀ ਜਾ ਸਿਆਣੀ ਦਾ ਹੈ। ਕੁਦਰਤ ਕਾਦਰ ਨੂੰ ਕੁਰਬਾਣੇ। ਇਸ ਕਾਦਰ ਦੀ ਕੁਦਰਤ ਤੋਂ ਅਸੀਂ ਵਾਰਨੇ ਜਾਂਦੇ ਹਾਂ। ਗੁਰਮੁਖ ਪੰਥ ਅਗੰਮ ਹੈ, ਜੋ ਜਲ ਅੰਦਰ ਮੀਨ ਚਲੰਦਾ। ਗੁਰਮੁਖਾਂ ਦਾ ਰਸਤਾ ਅਨੁਭਵ ਅਗੰਮ ਹੈ। ਜੇਕਰ ਪਾਣੀ ਵਿਖੇ ਮੱਛ ਚੱਲਦਾ ਹੈ, ਜੇਕਰ ਮੱਛੀ ਕਿਸ ਵਾਸਤੇ ਰਸਤੇ ਗਈ ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਗੁਰਮੁਖ ਮਾਰਗ ਦਾ ਪਤਾ ਨਹੀਂ ਲੱਗਦਾ, ਪਰ ਗੁਰਮੁਖ ਹੋਇਆ ਸਾਰੇ ਉਸ ਦਾ ਰਸਤਾ ਹੈ। ਜਿਸ ਤਰ੍ਹਾਂ ਮੱਛ ਦਾ ਰਸਤਾ ਹਰ ਥਾਂ ਹੈ, ਮੱਛ ਨੇ ਪੂਰਨ ਵਿੱਚ ਨਿਵਾਸ ਪਾਇਆ ਹੈ। ਗੁਰਮੁਖ ਖੋਜ ਅਲਖ ਹੈ, ਜੋ ਪੰਖੀ ਆਗਾਸ ਉਡੰਦਾ। ਗੁਰਮੁਖਾਂ ਦਾ ਖੋਜ ਅਨੁਭਵ ਲਖਿਆ ਨਹੀਂ ਜਾਂਦਾ। ਜੇਕਰ ਪੰਖੀ ਆਕਾਸ਼ ਵਿਖੇ ਉੱਡਦਾ ਹੈ, ਨਾਮਦੇਵ ਜੀ ਦੀ ਰਾਗ ਗੂਜਰੀ ਵਿਖੇ ਲਿਖਦੇ ਨੇ, ਜਿਉ ਆਕਾਸੈ ਪੰਖੀਅਲੇ ਖੋਜ ਨਿਰਖਿਓ ਨਾ ਜਾਈ। ਕਹਿੰਦੇ ਸਾਧ ਸੰਗਤ ਰਹਿ ਰਾਸ ਹੈ, ਹਰ ਚੰਦੋਰੀ ਨਗਰ ਵਸੰਦਾ। ਸਾਧ ਸੰਗਤ ਹੀ ਸਿੱਧਾ ਰਸਤਾ ਹੈ, ਸੰਸਾਰ ਹਰ ਚੰਦੋਰੀ ਨਗਰ ਵਾਂਗ ਵਸਦਾ ਹੈ। ਚਾਰ ਵਰਨ ਤਮੋਲ ਰਸ ਪਿਰਮ ਪਿਆਲੇ ਰੰਗ ਚਰੰਦਾ। ਚਾਰ ਵਰਨ ਦੇ ਕੱਥ ਸੁਪਾਰੀ ਚੂਨਾ ਤੇ ਪਾਨ ਦੇ ਰਸ ਵਾਂਗੂ ਪ੍ਰੇਮ ਦੇ ਪਿਆਲੇ ਦਾ ਰੰਗ ਚੜ੍ਹਦੇ ਤੋਂ ਚੜ੍ਹਦਾ ਹੁੰਦਾ ਹੈ। ਚਾਰ ਵਰਨਾਂ ਦੇ ਚਾਰ ਸਾਧ ਸੰਗਤ ਵਿੱਚ ਆ ਇੱਕ ਹੀ ਕਹਾਉਂਦੇ ਹਨ। ਸ਼ਬਦ ਸੁਰਤ ਲਿਵ ਲੀਨ ਹੋਏ, ਚੰਦਨ ਵਾਸ ਨਿਵਾਸ ਕਰੰਦਾ। ਗੁਰੂ ਦੇ ਸ਼ਬਦ ਦੀ ਸੁਰਤ ਦੀ ਲਿਵ ਵਿਖੇ ਲੀਨ ਹੋ ਕੇ ਚੰਦਨ ਦੀ ਵਾਸ਼ਨਾ ਦੇ ਨਿਵਾਸ ਵਾਂਗ ਜਗਿਆਸੂ ਨੂੰ ਆਪਣੇ ਜਿਹਾ ਚੰਦਨ ਕਰਦੇ ਨੇ। ਗਿਆਨ ਧਿਆਨ ਸਿਮਰਨ ਜੁਗਤ ਕੂੰਜ ਕੂਰਮ ਹੰਸ ਵੰਸ ਵਧੰਦਾ। ਗਿਆਨ ਧਿਆਨ ਅਤੇ ਸਿਮਰਨ ਦੀ ਜੁਗਤੀ ਨੂੰ ਕੂੰਜ ਕਛੂ ਅਤੇ ਹੰਸਾਂ ਦੀ ਵੰਸ਼ ਵਾਂਗੂ ਵਧਾਉਂਦੇ ਹਨ। ਗੁਰਮੁਖ ਸੁਖ ਫਲ ਅਲਖ ਲਖੰਦਾ। ਗੁਰਮੁਖ ਲੋਕ ਸੁਖ ਫਲ ਜੋ ਅਲਖ ਪਰਮਾਤਮਾ ਹੈ, ਉਸ ਨੂੰ ਗੁਰੂ ਦੀ ਕਿਰਪਾ ਨਾਲ ਅਲਖ ਲੈਂਦੇ ਨੇ, ਭਾਵ ਪ੍ਰਾਪਤ ਕਰਦੇ ਹਨ। ਬ੍ਰਹਮਾਦਿਕ ਵੇਦਾਂ ਸਣੈ ਬ੍ਰਹਮਾਦਿਕ ਵੇਦਾਂ ਸਣੈ ਨੇਤ ਨੇਤ ਕਰ ਭੇਦ ਨਾ ਪਾਇਆ। ਬ੍ਰਹਮਾਦਿਕ ਦੇਵਤਿਆਂ ਨੇ ਵੇਦਾਂ ਦੇ ਸਮੇਤ ਭੇਦ ਨਾ ਪਾ ਕੇ ਨੇਤ ਨੇਤ ਪਿੱਛੇ ਕਿਹਾ। ਮਹਾਦੇਵ ਅਵਧੂਤ ਹੋਏ ਨਮੋ ਨਮੋ ਕਰ ਧਿਆਨ ਨਾ ਆਇਆ। ਸ਼ਿਵ ਨੇ ਅਵਧੂਤ ਸੁਆ ਪਿੰਡੇ ਪੁਰ ਮਲ ਕੇ ਵੱਡਾ ਤਪ ਕੀਤਾ। ਛੇਕ ਨਮੋ ਨਮੋ ਕੀਤੀ, ਉਸ ਦੇ ਧਿਆਨ ਵਿੱਚ ਵੀ ਨਾ ਆਇਆ। ਦਸ ਅਵਤਾਰ ਆਕਾਰ ਕਰ ਏਕੰਕਾਰਨ ਲਖ ਲਖਾਇਆ। ਦਸ ਅਵਤਾਰਾਂ ਨੇ ਆਕਾਰ ਧਾਰਿਆ, ਪਰੰਤੂ ਏਕੰਕਾਰ ਅਲਖ ਨੂੰ ਕਹਿੰਦੇ ਨਾ ਲਖਿਆ। ਰਿੱਧ ਸਿੱਧ ਨਿੱਧ ਨਾਥ ਨੌ ਆਦਿ ਪੁਰਖ ਆਦੇਸ਼ ਕਰਾਇਆ। ਨੌ ਨਾਥਾਂ ਵੀ ਸਿੱਧੀਆਂ ਸਿੱਧੀਆਂ ਨਿੱਧਾਂ ਕਰਕੇ ਪਾ ਆਦਿ ਪੁਰਖ ਪਰਮਾਤਮਾ ਨੂੰ ਮੱਥਾ ਹੀ ਟੇਕਿਆ, ਪਾ ਥਉ ਨਾ ਲੱਭਾ। ਭੈ ਨਾਲ ਮੱਥਾ ਹੀ ਟੇਕਿਆ, ਇਕਰਾਰ ਕੀਤਾ ਕਿ ਇਹ ਪਰ ਪਤਾ ਨਾ ਲੱਗਾ ਕਿ ਕੈਸਾ ਹੈ। ਸਹਿਸ ਨਾਵ ਹੈ ਨਾਵ ਲੈ ਸਹਿਸ ਮੁਖ ਸਿਮਰਨ ਸੰਖ ਨਾ ਨਾਉ ਧਿਆਇਆ। ਸ਼ੇਸ਼ ਨਾਗ ਨੇ ਹਜ਼ਾਰ ਮੁਖ ਕਰਕੇ ਹਜ਼ਾਰ ਨਾਮ ਨਵਾਂ ਰੋਜ਼ ਲੈ ਕੇ ਸਿਮਰਨ ਕੀਤਾ, ਪਰੰਤੂ ਧਿਆਵਣ ਤੋਂ ਗਿਣਤੀ ਵਸ ਨ ਹੋਈ। ਲੋਮਸ ਤਪ ਕਰ ਸਾਧਨਾ ਹਉਮੈ ਸਾਧਨਾ ਸਾਧ ਸਦਾਇਆ। ਲੋਮਸ ਵੱਡੀ ਆਰਚਾ ਵੱਡ ਵਾਲੇ ਇੱਕ ਰਿਖੀ ਨੇ ਤਪ ਕਰਕੇ ਸਾਧਨਾ ਕੀਤੀਆਂ, ਪਰ ਹਉਮੈ ਸਾਧ ਨੇ ਮਾਰ ਕੇ ਨਿਜ ਨੂੰ ਸਾਧ ਨਾ ਕਹਾ ਸਕਿਆ। ਚਿਰ ਚਿਰ ਜੀਵਨ ਬਹੁ ਹੰਡਣਾ ਗੁਰਮੁਖ ਸੁਖ ਫਲ ਪਲ ਨਾ ਚਖਾਇਆ। ਚਿਰਜੀਵੀ ਮਾਰਕੰਡੇ ਆਦਿ ਨੇ ਬਾਹਲੇ ਚਿਰ ਤੱਕ ਉਮਰ ਗੁਜ਼ਾਰੀ, ਪਰੰਤੂ ਗੁਰਮੁਖਾਂ ਦਾ ਸੁਖ ਫਲ ਪਲ ਮਾਤਰ ਵੀ ਨਾ ਚਖਿਆ। ਤੇ ਅਰਥ ਭੌਰੇ ਵਾਂਗੂ ਪ੍ਰੇਮ ਦੇ ਨਾਲ ਕਹਿੰਦੇ ਨਾ ਚਖਿਆ ਤੇ ਤ੍ਰਿਪਤ ਹੋ ਕੇ ਨਾ ਚਖਿਆ। ਕੁਦਰਤ ਅੰਦਰ ਭਰਮ ਭੁਲਾਇਆ। ਪਿੱਛੇ ਕਹੇ ਸਾਰੇ ਕੁਦਰਤ ਦੇ ਅੰਦਰ ਹੀ ਭਰਮ ਵਿਖੇ ਭੁੱਲੇ ਰਹੇ, ਗੁਰਮੁਖਾਂ ਦਾ ਆਨੰਦ ਨਾ ਲਿਆ। ਗੁਰਮੁਖ ਸੁਖ ਫਲ ਸਾਧ ਸੰਗ ਭਗਤ ਵਛਲ ਹੋਏ ਵਸਗਤ ਆਇਆ। ਗੁਰਮੁਖਾਂ ਦੀ ਸਾਧ ਸੰਗਤ ਸੁਖ ਰੂਪੀ ਫਲ ਹੈ, ਸਾਰਿਆਂ ਸੁੱਖਾਂ ਦਾ ਫਲ ਰੂਪ ਹੈ। ਕਿਉਂ ਜੋ ਭਗਤ ਵਛਲ ਹੋ ਕੇ ਨਾਮ ਰਖਾ ਕੇ ਸਾਧ ਸੰਗਤ ਦੇ ਵਸ ਆਇਆ ਹੈ, ਭਾਵ ਪ੍ਰੇਮ ਨਾਲ ਮਿਲਿਆ ਹੈ। ਕਾਰਨ ਕਰਤੇ ਵਸ ਹੈ, ਸਾਧ ਸੰਗਤ ਵਿੱਚ ਕਰੇ ਕਰਾਇਆ। ਸਾਰੇ ਕਾਰਨ ਕਰਤੇ ਦੇ ਹੱਥ ਵਸ ਹਨ, ਪਰੰਤੂ ਸਾਧ ਸੰਗਤ ਵਿਖੇ ਸੰਤਾਂ ਦਾ ਕਰਾਇਆ ਕਰਦਾ ਹੈ। ਪਾਰ ਬ੍ਰਹਮ ਪੂਰਨ ਬ੍ਰਹਮ ਸਾਧ ਸੰਗਤ ਵਿੱਚ ਭਾਣਾ ਪਾਇਆ। ਪਾਰ ਬ੍ਰਹਮ ਨਿਰਗੁਣ ਹੋ ਕੇ ਪੂਰਨ ਬ੍ਰਹਮ ਸਰੂਪ ਹੋ ਜਾਂਦਾ ਹੈ, ਕਿਉਂਕਿ ਜੋ ਸਾਧ ਸੰਗਤ ਦਾ ਭਾਣਾ ਉਸ ਨੂੰ ਚੰਗਾ ਲੱਗਦਾ ਹੈ। ਰੋਮ ਰੋਮ ਵਿੱਚ ਚੱਖ ਰੱਖੇ ਹੋਣ ਕਰ ਬ੍ਰਹਮੰਡ ਕਰੋੜ ਸਮਾਇਆ। ਇੱਕ ਇੱਕ ਰੋਮ ਵਿਖੇ ਕਰੋੜ ਬ੍ਰਹਮੰਡ ਉਤਪਤ ਕਰਕੇ ਸਮਾ ਰੱਖੇ ਹਨ। ਬੀਹੋ ਕਰ ਵਿਸਥਾਰ ਵੜ ਫਲ ਅੰਦਰ ਫਿਰ ਬੀਓ ਵਸਾਇਆ। ਦ੍ਰਿਸ਼ਟਾਂਤ ਕਹਿੰਦੇ ਇੱਕ ਬੀਜ ਤੋਂ ਬੋਹੜ ਦਾ ਵਿਸਥਾਰ ਕਰਾ ਦਿੰਦਾ ਹੈ, ਉਹੀ ਬੀਜ ਫਿਰ ਬੋਹੜ ਦੇ ਫਲ ਵਿਖੇ ਵਸਾਉਂਦਾ ਹੈ। ਅਜਿਹੇ ਉਪਰੋਕਤ ਈਸ਼ਵਰ ਦੀ ਪ੍ਰਾਪਤੀ ਦਾ ਉਪਾਉ ਛੇਕੜਲੀਆਂ ਦੋ ਤੁਕਾਂ ਵਿੱਚ ਦੱਸਦੇ ਨੇ। ਅਪਿਓ ਪੀਅਣ ਅਜਾਰ ਜਰਨ ਆਪ ਗਵਾਏ ਨਾ ਆਪ ਜਣਾਇਆ। ਜਿਨ੍ਹਾਂ ਨੇ ਨਾਮ ਰੂਪ ਅੰਮ੍ਰਿਤ ਪੀ ਕੇ ਅਚਰਜ ਨਾ ਜਰੀ ਜਾਣ ਵਾਲੀ ਵਿਸਮਾਦ ਰੂਪ ਈਸ਼ਵਰ ਦਾਸ ਦਾਤ ਸੁਖ ਫਲ ਪਾ ਕੇ ਜਰ ਲਈ ਹੈ। ਜਰਨ ਦਾ ਰੂਪ ਕੀ ਹੈ ਕਿ ਆਪਾ ਭਾਵ ਦਾ ਭਾਵ ਦਿੱਤਾ ਹੈ, ਅਰ ਜਣਾਉਂਦੇ ਨਹੀਂ ਕਿ ਅਸੀਂ ਵੀ ਕੁਛ ਜਾਣਦੇ ਹਾਂ। ਅੰਜਨ ਵਿੱਚ ਨਿਰੰਜਨ ਪਾਇਆ। ਅਜਿਹੇ ਸਤਪੁਰਖਾਂ ਨੇ ਮਾਇਆ ਵਿੱਚ ਹੀ ਨਿਰੰਕਾਰ ਨੂੰ ਪਾ ਲੈਣਾ ਕੀਤਾ ਹੈ। ਸੋ ਸੰਗਤ ਜੀ, ਸੋਲ੍ਹਵੀਂ ਵਾਰ ਚੱਲ ਰਹੀ ਹੈ, ਜਿੰਦੀਆਂ ਪੰਦਰਾਂ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।